ਹਾਂਜੀ friends, welcome to Info About All Government Jobs. ਲਓ ਜੀ, ਜਿਸ ਗੱਲ ਦੀ ਦੇਰ ਵੇਟ ਸੀ ਸਾਰੇ ਕੈਂਡੀਡੇਟ ਨੂੰ, ਰਿਜ਼ਲਟ ਹੈ ਜਿਹੜਾ ਅਨਾਉਂਸ ਹੋ ਚੁੱਕਿਆ। ਸਾਰਿਆਂ ਲਈ ਖੁਸ਼ਖਬਰੀ ਹੈ ਜੀ। ਕਾਫੀ ਕੈਂਡੀਡੇਟ ਤਾਂ ਭੁੱਲ ਗਏ ਹੋਣਗੇ। ਆਵਾਜ਼ ਆ ਰਹੀ ਹੈ ਤਾਂ ਚੈੱਕ ਕਰ ਲਿਓ ਜੀ, ਫਟਾਫਟ ਕਮੈਂਟ ਕਰ ਦਿਓ ਜੇਕਰ ਆਵਾਜ਼ ਨਹੀਂ ਆ ਰਹੀ। ਆ ਰਹੀ ਹੈ ਜੀ ਆਵਾਜ਼? ਬਿਲਕੁਲ ਸਹੀ ਆ ਰਹੀ ਹੈ? ਫਟਾਫਟ ਕੈਂਡੀਡੇਟ ਆ ਜਾਓ ਜੀ। 28 ਜਨਵਰੀ 2024 ਨੂੰ ਪੇਪਰ ਹੋਇਆ ਸੀਗਾ, ਠੀਕ ਹੈ ਜੀ। ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਯਾਨੀ ਕਿ ਪੂਰੇ 6 ਮਹੀਨੇ ਬਾਅਦ ਰਿਜ਼ਲਟ ਆਇਆ। ਪੋਸਟਾਂ ਦੀ ਗਿਣਤੀ ਕੈਂਡੀਡੇਟ ਭੁੱਲ ਗਏ ਹੋਣਗੇ ਕਿੰਨੀ ਹੈ। ਜੇ ਯਾਦ ਹੈ ਤਾਂ ਕਮੈਂਟ ਕਰਕੇ ਜਰੂਰ ਦੱਸਿਓ। ਚਲੋ ਸ਼ੁਰੂ ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈ ਜਿਹੜੀ, ਰਿਜ਼ਲਟ ਆ ਗਿਆ, ਆਪਾਂ ਚੈੱਕ ਕਰਾਂਗੇ ਕਿੰਨੇ ਕੈਂਡੀਡੇਟ ਨੇ ਰਿਜ਼ਲਟ ਦਿੱਤਾ ਹੈ, ਮੈਰਿਟ ਕਿੰਨੀ ਜਾ ਸਕਦੀ ਹੈ, ਪੋਸਟਾਂ ਕਿੰਨੀਆਂ ਨੇ। ਠੀਕ ਹੈ ਜੀ, ਪੋਸਟਾਂ ਭੁੱਲ ਗਏ ਹੋਣਗੇ ਕੈਂਡੀਡੇਟ, ਦੱਸ ਦਈਏ ਤੁਹਾਨੂੰ, 62 ਪੋਸਟਾਂ ਲਈ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ 28 ਜਨਵਰੀ 2024 ਨੂੰ ਪੇਪਰ ਹੋਇਆ ਸੀਗਾ ਜੀ। ਫਾਈਨਲ ਆਨਸਰ ਕੀ ਦੇ ਨਾਲ ਰਿਜ਼ਲਟ ਹੈ ਜਿਹੜਾ ਅਨਾਉਂਸ ਹੋ ਚੁੱਕਿਆ ਹੈ। ਠੀਕ ਹੈ, ਫਾਈਨਲ ਆਨਸਰ ਕੀ ਵੀ ਆਪਾਂ ਪੀਡੀਐਫ ਵੀਡੀਓ ਪ੍ਰੋਵਾਈਡ ਕਰਾ ਦੇਂਗੇ ਟੈਲੀਗ੍ਰਾਮ ਚੈਨਲ ਤੇ। ਆਪਾਂ ਰਿਜ਼ਲਟ ਚੈੱਕ ਕਰ ਲਈਏ। ਆ ਦੇਖੋ ਜੀ, total roll number wise post of Senior Assistant cum Inspector the result ਹੈ। 120 ਮਾਰਕਸ ਦਾ ਪੇਪਰ ਸੀਗਾ ਜੀ ਤੇ ਇੱਕ ਕੱਲਾ ਪੇਪਰ ਬੀ ਸੀਗਾ, ਪੇਪਰ ਏ ਨਹੀਂ ਸੀਗਾ ਇਹਦੇ ਵਿੱਚ, ਠੀਕ ਹੈ। ਹੁਣ ਚੈੱਕ ਕਰਦੇ ਹਾਂ ਆਪਾਂ ਕਿ ਕਿੰਨੇ ਕਿੰਨੇ ਕੈਂਡੀਡੇਟ ਦਾ ਰਿਜ਼ਲਟ ਆਇਆ। ਟੋਟਲ ਸੀਰੀਅਲ ਨੰਬਰ 1 ਤੋਂ ਦੇਖਾਂਗੇ ਜੀ, ਲਾਸਟ ਤੇ ਮਾਰਕਸ ਨੇਗੇ ਕੈਂਡੀਡੇਟ ਦੇ, ਠੀਕ ਹੈ। ਚੈੱਕ ਕਰਦੇ ਹਾਂ ਆਪਾਂ, ਇੱਧਰ ਦੇਖੋ ਰਿਜ਼ਲਟ ਲਿਖਿਆ ਹੋਇਆ ਐਬਸੈਂਟ ਕੈਂਡੀਡੇਟ ਦਾ। ਹੁਣ ਟੋਟਲ ਦੇਖਦੇ ਆਪਾਂ, 62 ਪੋਸਟਾਂ ਸੀਗੀਆਂ, ਠੀਕ ਹੈ ਜੀ। ਦੁਬਾਰਾ ਫਿਰ ਦੱਸ ਦਈਏ ਤੁਹਾਨੂੰ, 62 ਪੋਸਟਾਂ ਸੀਗੀਆਂ। ਉਹ ਕੈਟਾਗਰੀ ਵਾਈਜ਼ ਵੀ ਆਪਾਂ ਦੇਖ ਲਾਂਗੇ ਕਿਹੜੀਆਂ ਕਿਹੜੀਆਂ ਕੈਟਾਗਰੀ ਵਾਈਜ਼ ਪੋਸਟ ਸੀਗੀਆਂ। ਟੋਟਲ ਆਪਾਂ ਕੈਂਡੀਡੇਟ ਚੈੱਕ ਕਰ ਲੈਂਦੇ ਆ ਪਹਿਲਾਂ, ਕਿੰਨੇ ਕੈਂਡੀਡੇਟ ਦਾ ਜਿਹੜਾ ਰਿਜ਼ਲਟ ਹੈ ਉਹ ਅਨਾਉਂਸ ਕੀਤਾ ਗਿਆ, ਠੀਕ ਹੈ ਜੀ। ਐਬਸੈਂਟ ਕੈਂਡੀਡੇਟ ਵੀ ਇਹਦੇ ਵਿੱਚ ਕਾਫੀ ਨੇ। ਟੋਟਲ ਆਪਾਂ ਚੈੱਕ ਕਰ ਲੈਂਦੇ ਆ ਕਿੰਨੇ ਕੈਂਡੀਡੇਟ ਸੀਗੇ ਜਿਨ੍ਹਾਂ ਦਾ ਰਿਜ਼ਲਟ ਹੈ ਜਿਹੜਾ ਅਨਾਉਂਸ ਕੀਤਾ ਗਿਆ, ਠੀਕ ਹੈ ਜੀ। ਆਪਾਂ ਨੂੰ ਪਤਾ ਲੱਗ ਜੂਗਾ ਵੀ ਟੋਟਲ ਇੰਨੀ ਕੈਂਡੀਡੇਟ ਨੇ ਰਿਜ਼ਲਟ ਹੈ ਜਿਹੜਾ ਭਰਿਆ ਸੀਗਾ। ਲਓ ਜੀ, ਇੱਥੋਂ ਆਪਾਂ ਖਿੱਚ ਕੇ ਇਹਨੂੰ ਥੱਲੇ ਲੈ ਕੇ ਚੱਲਦੇ ਹਾਂ ਲਾਸਟ ਤੇ ਬਿਲਕੁਲ।
62 ਪੋਸਟਾਂ ਨੇਗੀਆਂ। ਹੁਣ ਦੇਖੀ ਚੱਲੋ ਕਿੰਨੇ ਕੈਂਡੀਡੇਟ ਨੇ ਅਪਲਾਈ ਕੀਤਾ ਸੀਗਾ। ਹਜੇ ਥੱਲੇ ਨਹੀਂ ਆਏ ਆਪਾਂ, ਹੋਰ ਥੱਲੇ ਚੱਲਦੇ ਆਂ, ਜਮਾ ਲਾਸਟ ਤੇ ਚੱਲਾਂਗੇ। ਲਓ ਜੀ, 47,012 ਬੰਦੇ ਨੇ ਭਰਿਆ ਸੀਗਾ। ਕਿੰਨੀਆਂ ਪੋਸਟਾਂ ਦੇ ਲਈ? 62 ਪੋਸਟਾਂ ਦੇ ਲਈ। ਹੁਣ ਇਹਦੇ 'ਚ ਕੁਝ ਕੈਂਡੀਡੇਟ ਐਬਸੈਂਟ ਵੀ ਹੋਣਗੇ, ਕਲੀਅਰ ਹੈ? ਤੇ ਆਪਾਂ ਮਾਰਕਸ ਦੇਖਾਂਗੇ, ਹੁਣ ਚੈੱਕ ਕਰਾਂਗੇ ਮਾਰਕਸ ਹੈਗੇ ਜਿਹੜੇ, ਕਿੰਨੇ ਕਿੰਨੇ ਮਾਰਕਸ ਹੈਗੇ ਜਿਹੜੇ ਕੈਂਡੀਡੇਟ ਨੇ ਲੈਤੇ ਹੋਏ ਆ, ਠੀਕ ਹੈ? ਉਹ ਆਪਾਂ ਚੈੱਕ ਕਰਦੇ ਆ ਇੱਕ ਵਾਰ। ਲਓ ਜੀ, ਚੈੱਕ ਕਰੀ ਚੱਲੋ। 62 ਨੰਬਰ, 64 ਨੰਬਰ, 25 ਨੰਬਰ, 63 ਨੰਬਰ, 61 ਨੰਬਰ, 53, 73, 69, ਠੀਕ ਹੈ ਜੀ, 45, 55, 41, 59, 71, 48, 39, 69, ਠੀਕ ਹੈ ਜੀ। ਇਹ ਟੋਟਲ ਚੈੱਕ ਕਰਦੇ ਆ ਆਪਾਂ। ਪੇਜ ਕਿੰਨੇ ਨੇਗੇ ਇਹਦੇ? ਪੇਜ ਵੀ ਦੇਖੋ ਤੁਸੀਂ, 40 ਕਿੰਨੇ ਕਿੰਨੇ ਦਾ ਆਪਾਂ ਲਿਆ ਹੈਗਾ, ਕਿੰਨੇ ਹਜ਼ਾਰ ਬੱਚਾ ਦੱਸਿਆ ਤੁਹਾਨੂੰ? 47,012 ਬੱਚੇ, ਠੀਕ ਹੈ। ਉਹਦੇ ਚੋਂ ਚਲੋ ਕੁਝ ਕੈਂਡੀਡੇਟ ਨੇ ਜਿਹੜੇ ਐਬਸੈਂਟ ਹੋ ਸਕਦੇ ਆ। ਆਪਾਂ ਨੰਬਰਸ ਚੈੱਕ ਕਰਦੇ ਆ ਇਹਦੇ ਚ ਕਿੰਨੇ ਕਿੰਨੇ ਕੈਂਡੀਡੇਟ ਦੇ ਮੈਕਸਿਮਮ ਮਾਰਕਸ ਆਪਾਂ ਨੂੰ ਲੱਭਦੇ ਆ ਤਾਂ ਕਿੰਨੇ, ਦੇਖੋ 76.50। ਹੋਰ ਵੀ ਚੈੱਕ ਕਰਦੇ ਆ ਜੇ ਆਪਾਂ, ਦੇਖੋ ਕਿਸੇ ਕੈਂਡੀਡੇਟ ਦੇ ਕਿੰਨੇ ਮਾਰਕਸ ਹੋ ਸਕਦੇ ਆ। ਕਲੀਅਰ ਹੈ ਜੀ? 76.50, 69.25, 81.75 ਵਾਲਾ ਕੈਂਡੀਡੇਟ ਫਿਰਦਾ। ਕੈਟਾਗਰੀ ਕਿਹੜੀ ਹੈ ਇਹਦੀ? ਜਨਰਲ ਕੈਟਾਗਰੀ ਹੈ। ਗੁਰਨੂਰ ਬਰਾੜ 81.71। ਦੇਖਦੇ ਆ, ਕਈ ਕੈਂਡੀਡੇਟ ਕਮੈਂਟ ਕਰਦੇ ਸਾਡੇ ਤਾਂ ਜੀ 100 100 ਮਾਰਕਸ ਨੇਗੇ, 69, 100 ਤੋਂ ਥੱਲੇ ਮਾਰਕਸ ਨੇਗੇ। ਹੁਣ ਪਤਾ ਲੱਗੂਗਾ ਵੀ ਐਕਚੁਅਲ ਚ ਮਾਰਕਸ ਕਿੰਨੇ ਕਿੰਨੇ ਆਏ ਆ ਕੈਂਡੀਡੇਟ ਦੇ। ਕਲੀਅਰ ਹੈ ਜੀ? ਚਲੋ 52, ਠੀਕ ਹੈ ਜੀ, ਆਪਾਂ ਚੈੱਕ ਕਰਦੇ ਆ। ਜੇ ਕੋਈ ਮੇਰੀ ਨਿਗਾਹ ਚੋਂ ਨਿਕਲਦਾ ਤਾਂ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ। ਆਪਾਂ ਮਾਰਕਸ ਚੈੱਕ ਕਰਦੇ ਆ ਕਿੰਨੇ ਕਿੰਨੇ ਮਾਰਕਸ ਹੈ ਜਿਹੜੇ ਉਹ ਕੈਂਡੀਡੇਟ ਦੇ ਦਿੱਤੇ ਹੋਏ ਆ। ਹੁਣ ਪੋਸਟਾਂ ਦੀ ਗਿਣਤੀ ਕਿੰਨੀ ਸੀਗੀ, ਕੈਟਾਗਰੀ ਵਾਈਜ਼ ਕਿੰਨੀ ਸੀਗੀ, ਉਹ ਵੀ ਆਪਾਂ ਇਹ ਤੋਂ ਬਾਅਦ ਦੇਖਦੇ ਆ, ਠੀਕ ਹੈ। ਇੱਕ ਵਾਰ ਆਪਾਂ ਮਾਰਕਸ ਚੈੱਕ ਕਰ ਲਈਏ ਵੀ ਹਾਈਐਸਟ ਮਾਰਕਸ ਕਿੰਨੇ ਆ। ਹਾਈਐਸਟ ਮਾਰਕਸ ਆਪਾਂ ਨੂੰ ਹੁਣ 80 ਮਿਲੇ ਨੇਗੇ ਹਜੇ ਤੱਕ, ਠੀਕ ਹੈ। 73 ਮਾਰਕਸ ਆ ਗਏ ਜੀ ਹਾਈਐਸਟ। ਇਸ ਤੋਂ ਬਾਅਦ 64 ਹੈਗੇ, 68 ਹੈਗੇ, ਠੀਕ ਹੈ, 66 ਹੈਗੇ। ਕੈਟਾਗਰੀ ਜਨਰਲ ਵਾਲੇ ਨੇ ਸਾਰੇ। EWS general ਵਾਲਾ ਹੈਗਾ ਇੱਕ ਰਤਨ ਕੁਮਾਰ, 68.25 ਮਾਰਕਸ ਨੇਗੇ ਇਹਦੇ ਜੀ। 120 ਚੋਂ ਨੇਗੇ ਇਹ ਮਾਰਕਸ। 74.25 ਜੀ, SC R and O 74.25 marks. ਇਹ ਚੱਲਣ ਦਿੰਦੇ ਹੈਗੇ ਆ 72.25, ਠੀਕ ਹੈ ਜੀ। ਉਸ ਤੋਂ ਬਾਅਦ 75.75 ਅਭਿਸ਼ੇਕ ਗਰਗ, ਸ਼ਾਮ ਸੁੰਦਰ ਗਰਗ, EWS general ਚ 75.75 ਮਾਰਕਸ। ਤਿਆਰੀ ਦੇਖੋ ਤੁਸੀਂ ਕੈਂਡੀਡੇਟ ਦੀ ਕਿੰਨੀ ਹੈਗੀ, ਕੰਪੀਟੀਸ਼ਨ ਦੇਖੋ ਕਿੰਨਾ ਜ਼ਿਆਦਾ ਹੈਗਾ। ਐਬਸੈਂਟ, ਐਬਸੈਂਟ ਕਾਫੀ। 86 ਨੰਬਰ, ਲਓ ਜੀ, 86 ਹਾਈਐਸਟ ਮਿਲ ਚੁੱਕੇ ਆਪਾਂ ਨੂੰ। ਗੁਰਲੀਨ ਸਿੰਘ ਹੈਗਾ ਜਨਰਲ ਕੈਟਾਗਰੀ ਦਾ, 86 ਮਾਰਕਸ। ਚਲੋ ਜੀ, ਅੱਗੇ ਚੱਲਦੇ ਆ ਆਪਾਂ।
ਕਮੈਂਟ ਕਰਕੇ ਦੱਸੀ ਜਾਇਓ ਕਿਹਦੇ ਕਿਹਦੇ ਮਾਰਕਸ ਕਿੰਨੇ ਕਿੰਨੇ ਆਏ ਆ ਤੁਹਾਡੇ ਚੋਂ। 78 ਮਾਰਕਸ ਵਾਲਾ ਇੱਕ ਕੈਂਡੀਡੇਟ ਹੈ, ਹਾਈਐਸਟ 86 ਲੱਭ ਗਏ ਆਪਾਂ ਨੂੰ। ਕਲੀਅਰ ਹੈ ਜੀ? ਚਲੋ ਅੱਗੇ ਹੋਰ ਦੇਖਦੇ ਆਪਾਂ ਹਾਈਐਸਟ ਮਾਰਕਸ ਕਿੰਨੇ ਨੇਗੇ। ਚਲੋ ਜੀ, ਚਲੋ ਚਲੋ।
ਹੈਗਾ 85, 83।
ਕੋਈ ਗੱਲ ਨਹੀਂ, ਹਾਈਐਸਟ 86 ਨੇਗੇ, 86 ਆਪਾਂ ਚੈੱਕ ਕਰਦੇ ਆ। ਹੋਰ ਦੇਖਦੇ ਆ ਆਪਾਂ ਕਿੰਨੇ ਮਾਰਕਸ ਬਣਦੇ ਹੈਗੇ ਥੱਲੇ। ਚਲੋ ਚਲੋ, ਨੀਚੇ ਚਲੋ ਜੀ। ਇਹ ਹਾਈਐਸਟ ਮਾਰਕਸ ਆਪਾਂ ਦੇਖਣੇ ਨੇਗੇ। 86 ਹਾਈਐਸਟ ਮਾਰਕਸ ਬਣੇ ਨੇਗੇ ਹਜੇ ਤੱਕ। ਹੋਰ ਚੱਲੇ ਚੱਲਦੇ ਆ 70.25, 59। ਦੇਖੀ ਚੱਲਦੇ ਆ ਆਪਾਂ ਸਾਰੇ ਦੇ ਸਾਰੇ ਪੇਜ ਦੇਖੀ ਚੱਲੋ, ਕਾਊਂਟ ਕਿੰਨੇ ਕਰ ਲਓ। ਠੀਕ ਹੈ ਜੀ, ਕਿੰਨੇ ਪੇਜ ਤੇ ਆ ਗਏ ਆਪਾਂ ਉਹ ਵੀ ਚੈੱਕ ਕਰੋ, ਆਪਾਂ ਨੂੰ ਕਿੰਨੇ ਪੇਜ ਜਾਣੇ ਆ। 1127 ਪੇਜ ਨੇ ਬਈ, ਇੰਨੇ ਪੇਜ। ਚਲੋ ਕੁਛ ਕੁ ਆਪਾਂ ਦੇਖਦੇ ਆਂਗੇ 84 86 ਤੋਂ ਬਾਅਦ। ਠੀਕ ਹੈ, ਸਾਰੇ ਤਾਂ ਚੈੱਕ ਵੀ ਨਹੀਂ ਕਰੇ ਜਾਣੇ। ਠੀਕ ਹੈ, ਇਹਨੂੰ ਦੇਖਾਂਗੇ ਆਪਾਂ, ਜੇ ਕੋਈ ਫਾਰਮੂਲਾ ਲੱਗਦਾ ਹੈਗਾ ਉਹ ਲਾ ਕੇ ਆਪਾਂ ਇਹਦੇ ਚ ਹਾਈਐਸਟ ਨੇਗੇ ਜਿਹੜੇ ਕੱਟ ਆਫ ਹੈਗੀ ਜਿਹੜੀ ਉਹ ਆਪਾਂ ਕੱਢਾਂਗੇ। ਠੀਕ ਹੈ, ਕੱਢ ਕੇ ਆਪਾਂ ਅਲੱਗ ਤੋਂ ਇੱਕ ਵੀਡੀਓ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ ਤੇ ਨੈਕਸਟ ਵੀਡੀਓ 'ਚ। ਠੀਕ ਹੈ, ਇਹ ਜਾਣਕਾਰੀ ਹੈ ਜਿਹੜੀ ਆਪਾਂ ਇੱਥੇ ਰੱਖਦੇ ਆ। ਠੀਕ ਹੈ, ਜਿਹੜੀ ਨੈਕਸਟ ਵੀਡੀਓ ਆਏਗੀ ਇਸ ਤੋਂ ਬਾਅਦ ਇਹ ਜਿਹੜੀ ਵੀਡੀਓ ਆਪਾਂ ਅਪਲੋਡ ਕਰਾਂਗੇ ਉਹਦੇ 'ਚ ਦੇਖਾਂਗੇ। ਮੰਨ ਲਓ ਸੀਨੀਅਰ ਅਸਿਸਟੈਂਟ, ਠੀਕ ਹੈ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ, ਠੀਕ ਹੈ, ਇਹਦੀਆਂ ਪੋਸਟਾਂ ਸੀਗੀਆਂ 62। ਠੀਕ ਹੈ, 62 ਪੋਸਟਾਂ ਸੀਗੀਆਂ, ਜਿਹਦੇ ਲਈ ਕਿੰਨੇ ਜਣਿਆਂ ਨੇ ਪੇਪਰ ਦਿੱਤਾ? ਕੁਝ ਐਬਸੈਂਟ ਸੀਗੇ। ਚਲੋ ਫੋਰ ਐਗਜ਼ਾਮਪਲ ਮੰਨ ਲਓ 40,000 ਬੱਚੇ ਪੇਪਰ ਦਿੱਤਾ ਹੈ ਰਾਉਂਡ ਫਿਗਰ 'ਚ। 40,000 'ਚੋਂ ਹੁਣ ਤੁਸੀਂ ਦੇਖੋ 62 ਪੋਸਟਾਂ ਕੱਢਣੀਆਂ ਨੇ ਉਹਨਾਂ ਨੇ, ਤਾਂ ਮੈਰਿਟ ਦੇਖੋ ਕਿੰਨੀ ਜਾਊਗੀ। ਠੀਕ ਹੈ, 86 ਮਾਰਕਸ ਆਪਾਂ ਹਾਈਐਸਟ ਵਾਲਾ ਦੇਖ ਲਿਆ। ਠੀਕ ਹੈ, ਬਾਕੀ 1125 ਪੇਜ ਨੇਗੇ, ਕੋਸ਼ਿਸ਼ ਕਰਦੇ ਆ, ਲੱਭਦੇ ਆ ਵੀ ਇਸ ਤੋਂ ਉੱਪਰ ਹੋਰ ਕਿੰਨੇ ਵਾਲਾ ਹੈ। ਤੁਸੀਂ ਵੀ PDF ਖੋਲ ਕੇ ਦੇਖੋ, ਚੈੱਕ ਕਰੋ ਹਾਈਐਸਟ ਮਾਰਕਸ ਜਿਹੜੇ ਕਿੰਨੇ ਨੇ। ਠੀਕ ਹੈ, ਟੋਟਲ 62 ਪੋਸਟਾਂ ਕਿਵੇਂ ਸੀਗੀਆਂ ਉਹ ਵੀ ਆਪਾਂ ਇਸ ਤੋਂ ਬਾਅਦ ਵੀਡੀਓ ਲੈ ਕੇ ਆਉਂਦੇ ਆ ਕੈਟਾਗਰੀ ਵਾਈਜ਼। ਠੀਕ ਹੈ, ਮਿਲਦੇ ਆ ਜੀ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬੀ ਸੇਫ, ਸਟੇ ਕਨੈਕਟਡ। ਸ਼ਾਮ ਨੂੰ ਆਪਣੀ 8 ਵਜੇ, ਠੀਕ ਹੈ, 8 ਵਜੇ ਲਾਈਵ ਕਲਾਸ ਹੋਊਗੀ MCQ type question ਦੀ ਮਿਕਸ, ਸਾਰਿਆਂ ਨੇ ਜੁੜਨਾ। ਠੀਕ ਹੈ ਜੀ, ਸ਼ਾਮ ਨੂੰ ਸਹੀ 8 ਵਜੇ ਮਿਲਦੇ ਆ ਜੀ, ਤਦ ਤੱਕ ਲਈ ਬੀ ਸੇਫ। ਕਲਰਕ ਦੀਆਂ ਪੋਸਟਾਂ ਦਾ ਐਗਜ਼ਾਮ ਹੈ ਜਿਹੜਾ ਆਉਣ ਵਾਲਾ ਹੈ ਜੀ। ਸੀਨੀਅਰ ਅਸਿਸਟੈਂਟ ਐਡਵਰਟਾਈਜ਼ਮੈਂਟ ਨੰਬਰ 5 ਦਾ ਤਾਂ ਹਜੇ ਦੁਬਾਰੇ ਓਪਨ ਹੋ ਗਿਆ ਸੀ, ਲੇਬਰ ਇੰਸਪੈਕਟਰ ਦਾ ਦੁਬਾਰੇ ਓਪਨ ਹੋ ਗਿਆ ਸੀ, ਉਹਦਾ ਪੋਸਟਪੋਨ ਹੋ ਸਕਦਾ। ਜਿਹੜੀਆਂ 2024 ਚ, ਠੀਕ ਹੈ, 2024 ਐਡਵਰਟਾਈਜ਼ਮੈਂਟ ਦੀਆਂ ਸੀਨੀਅਰ ਅਸਿਸਟੈਂਟ ਦੀਆਂ ਪੋਸਟਸ ਆਈਆਂ ਨੇ, ਉਹਨਾਂ ਦੀ ਐਗਜ਼ਾਮ ਦੀ ਡੇਟ ਹੈ ਜਿਹੜੀ ਉਮੀਦ ਹੈ ਉਹ ਆ ਜਾਏਗੀ। ਇਸ ਲਈ ਤਿਆਰੀ ਖਿੱਚ ਕੇ ਰੱਖੋ, ਕੰਪੀਟੀਸ਼ਨ ਪੂਰਾ ਜ਼ਿਆਦਾ ਹੈ, ਕਿਸੇ ਚੀਜ਼ ਚ ਕੱਚ ਨਾ ਛੱਡਿਓ। ਸ਼ਾਮ ਨੂੰ 8 ਵਜੇ ਜੁੜਾਂਗੇ ਲਾਈਵ ਕਲਾਸ 'ਚ MCQ type 'ਚ। ਤਦ ਤੱਕ ਲਈ be safe, stay connected, bye bye.